ਦੁੱਧ ਕਿੰਨੇ ਦਾ ਪਾਉਣਾ ਹੈ ਸੇਵਿੰਗ ਕਿੰਨੀ ਹੋ ਜਾਂਦੀ ਹੈ ਜੇ ਮੈਂ ਯਾਰ ਪੰਜਾਬੀ ਹੀ ਦੱਸਦਾ ਤੈਨੂੰ ਗੱਲ ਇੱਕ 6 ਵੇ ਇੱਕ ਮੱਝ ਥੱਲੇ 12 ਲੀਟਰ ਦੁੱਧ ਆ ਠੀਕ ਹੈ 6 ਲੀਟਰ ਇਹਨੇ ਪੈਸੇ ਖਾਣੇ ਨੇ ਆਪਦੇ 6 ਲੀਟਰ ਤੈਨੂੰ ਬਚਦਾ ਠੀਕ ਹੈ ਪੂਰੇ ਅੱਧੋ-ਅੱਧ ਹੋ ਜਾਂਦਾ ਅੱਧੋ-ਅੱਧ ਹੋ ਜਾਂਦਾ ਬਸ ਠੀਕ ਹੈ ਚੱਲ ਆਲਾ ਅੱਧ ਨੇ ਆ ਲੈ ਵੀ 100 ਚੋਂ 40% ਲਾ ਲੈ ਵੀ 60% ਪਸ਼ੂ ਖਾ ਜਾਂਦਾ ਵੀ ਬਾਈ ਦੇ ਕਹਿਣ ਦਾ ਮਤਲਬ ਹੈ ਵੀ ਜੇ 100 ਰੁਪਏ ਆਪਾਂ ਕਮਾਉਣੇ ਹਨਾ ਵਿੱਚੋਂ ਵੀ 60 ਰੁਪਏ 40 ਬਚਦੇ ਨੇ 60 ਰੁਪਏ ਖਰਚਾ ਆ ਜਾਂਦਾ 40 ਰੁਪਏ ਆਪਾਂ ਨੂੰ ਬਚ ਜਾਂਦੇ ਤਿੰਨ ਵਜੇ ਉੱਠਦੇ ਆ ਹੂੰ ਸਵੇਰੇ 3 ਵਜੇ ਉੱਠ ਕੇ ਤਿੰਨ ਤਿੰਨ ਘੰਟੇ ਸਵੇਰੇ ਲੱਗਦੇ ਨੇ ਤਿੰਨ ਕ ਸ਼ਾਮ ਨੂੰ ਲੱਗਦੇ ਠੀਕ ਹੈ ਖੇਚਲਾ ਜ਼ਰੂਰ ਹੈਗੀ ਠੀਕ ਹੈ ਵੀ ਜੇ ਜੇ ਯਾਰ ਜਿੰਨੇ ਤੂੰ ਮੈਨੂੰ 3 ਵਜੇ ਉੱਠਦਾ ਤਿੰਨ ਤਿੰਨ ਵਜੇ ਉੱਠਦੇ ਨੇ ਪੈਸੇ ਤੇਰੇ ਆਉਂਦੇ ਆ ਆਉਂਦੇ ਆ ਠੀਕ ਆ ਜੇ ਹਾਂ ਤੇ 5 ਮਹੀਨਿਆਂ ਤੋਂ ਆਪਾਂ ਜਿਵੇਂ ਕੰਮ ਕਹਿੰਦੇ ਆ ਸ਼ੁਰੂ ਕਰ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਆ ਸਾਰਿਆਂ ਦੇ ਆਈ ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਤੁਹਾਨੂੰ ਪਤਾ ਆਪਾਂ ਤੁਹਾਨੂੰ ਨਵੇਂ-ਨਵੇਂ ਡੇਅਰੀ ਫਾਰਮਾਂ ਦੇ ਵਿੱਚ ਬੱਕਰੀ ਫਾਰਮਾਂ ਦੇ ਵਿੱਚ ਜਾਂ ਖੇਤੀਬਾੜੀ ਦੇ ਰਿਲੇਟਡ ਕੋਈ ਵੀ ਚੀਜ਼ ਹੁੰਦੀ ਹੈ ਉਹ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਦਿਖਾਉਣੇ ਹੁੰਦੇ ਆ ਤੇ ਇਸ ਟਾਈਮ ਆਪਾਂ ਖੜੇ ਆ ਜੀ ਪਿੰਡ ਸ਼ੇਰੋਂ ਦੇ ਵਿੱਚ ਬਾਈ ਭੁੱਲਤ ਸਾਹਿਬ ਕੇ ਘਰੇ ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਤੇ ਪਹਿਲਾਂ ਤੁਹਾਡਾ ਧੰਨਵਾਦ ਵੀ ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ ਥੈਂਕ ਯੂ ਬ੍ਰਦਰ ਤੇ ਜੀ ਬਾਈ ਆਪਾਂ ਡੇਰੀ ਫਾਰਮ ਦੀ ਗੱਲ ਕਰਨੀ ਹੈ ਅੱਜ ਹਨਾ ਵੀ ਆਪਣਾ ਖੇਤੀਬਾੜੀ ਦੇ ਰਿਲੇਟਡ ਜਿੰਨੇ ਵੀ ਕੰਮ ਹੁੰਦੇ ਆ ਸਭ ਤੋਂ ਪਹਿਲਾਂ ਆਪਣੇ ਕਿਸਾਨ ਬੰਦੇ ਦੇ ਦਿਮਾਗ ਚ ਆਉਂਦਾ ਵੀ ਮੈਂ ਡੇਰੀ ਫਾਰਮ ਹੀ ਕਰਾਂ ਨਾਲ ਤੇ ਆਪਾਂ ਇਸ ਕੰਮ ਵੱੰਨੀ ਕਿਵੇਂ ਆਏ ਸੀਗੇ ਇਹ ਅਸਲ ਵਿੱਚ ਪਤਾ ਕੀ ਹੈ ਇਹ ਖੇਤੀ ਨਾਲੋਂ ਜ਼ਿਮੀਂਦਾਰਾਂ ਦਾ ਜੱਟ ਕਹੜਾ ਜ਼ਿਮੀਂਦਾਰ ਕਹਲਾਏ ਇਹ ਸਭ ਤੋਂ ਵਧੀਆ ਧੰਦਾ ਹੈਗਾ ਇਹ ਵਧੀਆ ਠੀਕ ਹੈ ਸਭ ਤੋਂ ਵਧੀਆ ਦੇਖੋ ਆਪਦਾ ਘਰ ਦਾ ਦੁੱਧ ਚੰਗਾ ਖਾਣਾ ਪੀਣਾ ਸਭ ਤੋਂ ਵਧੀਆ ਸਾਫ਼ ਖਾਣਾ ਪੀਣਾ ਜਿਮੀਦਾਰ ਖਾਂਦਾ ਜਿਮੀਦਾਰ ਖਾਂਦਾ ਕੋਈ ਵੀ ਕੋਈ ਵੀ ਖਾ ਸਕਦਾ ਆਪਦੇ ਡੰਗਰ ਰੱਖ ਕੇ ਆਪਦਾ ਚੰਗਾ ਦਹੀਂ ਦੁੱਧ ਬਣਾਉ ਉਹਦਾ ਹੂੰ ਗੱਲ ਮਗਰ ਨਾਲ ਉਹਦੀ ਕਬੀਲਦਾਰੀ ਵੀ ਚੁਰਦੀ ਆ ਯਾਰ ਵੀ ਕਹਿਣਾ ਉਹਦੇ ਇਹ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ ਆਪਾਂ ਜਿਵੇਂ ਦੁੱਧ ਮੁੱਲ ਹੁਣ ਬਲੈਕਟਨ ਵਾਲਾ ਆਪਾਂ ਲਿਆਈਏ ਇਹੋ ਨਾਲ ਕਦੇ ਸੋਖ ਨਾਲ ਵੀ ਇਹ ਚੀਜ਼ਾਂ ਬਾਈ ਕਹਿੰਦਾ ਘਰੇ ਹੀ ਹੁੰਦੀਆਂ ਇਹ ਫਿਰ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਕਿਵੇਂ ਆਏ ਸੀ ਦਿਮਾਗ 'ਚ ਕਿਵੇਂ ਆਈ ਆਈਡੀਆ ਕੰਮ ਤਾਂ ਹੋਰ ਵੀ ਬਹੁਤ ਦਿਮਾਗ 'ਚ ਤਾਂ ਬਾਈ ਫਿਰ ਆਇਆ ਸ਼ੁਰੂ ਤੋਂ ਹੀ ਆ ਕਿੱਕ ਦੀ ਨਾਲ ਲੱਗੇ ਦੀਏ ਇੱਤੇ ਤੋਂ ਡੰਗਰਾਂ ਦੇ ਅਗੇ ਡੰਗਰਾਂ ਦਾ ਜਿਹੜਾ ਉਰੇ ਸਿਸਟਮ ਬਣਾਇਆ ਆਪਾਂ ਨੇ ਇੱਕ ਤਾਂ ਇਹ ਵਧਾਉਣਾ ਦੀਆ ਡੰਗਰਾਂ ਦਾ ਹਾਂਜੀ ਦੂਜਾ ਨੰਬਰ ਘਰੇ ਆਪਣੇ ਕੋਲੇ ਜਗ੍ਹਾ ਥੋੜੀ ਜੀ ਕੱਟ ਸੀਗੀ ਫੇਰ ਆਪਾਂ ਸੋਚ ਲਿਆ ਖੇਤ ਕਰ ਲੈਨੇ ਹਣਾ ਜਿਹੜਾ ਡੰਗਰ ਆ ਇਹ ਜਿੰਨਾ ਚਿਰ ਖੁੱਲਾ ਫੇਰੇ ਨਾ ਹਮ ਆਪਦੇ ਮਸਤੀ ਜਾਣ ਨਾ ਆਵੇ ਨਾ ਜੇ ਖੁੱਲਾ ਫੇਰੇ ਨਾ ਦਾ ਉਹ ਉਹਦੇ ਬਿਨਾ ਪਸ਼ੂ ਬਣਦਾ ਨਹੀਂ ਬਣਦਾ ਵੀ ਨਹੀਂ ਤੇ ਪਸ਼ੂ ਜੇ ਖੁੱਲੇ ਰਹਿਣਗੇ ਤਾਂ ਬਿਮਾਰੀ ਸਮਾਰੀ ਤੋਂ ਬਚੇ ਨਹੀਂ ਜਾਨਾ ਬਹੁਤ ਦੂਰ ਬਹੁਤ ਦੂਰ ਹੈ ਤੇ ਬਈ ਇਹ ਜਿਹੜਾ ਆਪਣਾ ਸਾਰਾ ਪ੍ਰੋਜੈਕਟ ਹੈ ਕਿੰਨੇ ਏਰੀਏ ਦੇ ਵਿੱਚ ਬਈ ਦਿਖਾਈਏ ਇੱਧਰ ਕਰਕੇ ਇਹ ਆਪਣੀਆਂ ਇਹ ਚਾਰ ਕਨਾਲਾਂ ਬਣਦੀਆਂ ਨੇ ਬਈ ਚਾਰ ਕਨਾਲਾਂ ਬਣਦਾ ਅੱਧਾ ਕਿੱਲਾ ਪਾਣਦਾ ਅੱਧਾ ਕਿੱਲਾ ਪਾਣਦਾ ਤੇ ਅੱਧੇ ਕਿੱਲੇ ਤੋਂ ਵੀ ਜਾਨਕੀ ਆਪਾਂ ਮੰਨ ਲਾ ਵੀ ਚਾਰ ਕਨਾਲ ਇਹ ਜਿੱਥੋਂ ਤਾਈਂ ਆਪਣੀ ਬਾਉਂਡਰੀ ਆ ਹਾਂਜੀ ਹਾਂਜੀ ਬਾਉਂਡਰੀ ਜਿਹੜੀ ਆਪਣੀ ਜਾਲੀ ਲੱਗ ਬੱਜੀ ਹੋਈ ਆ ਕੀਕ ਹੈ ਜੀ ਹਾਂਜੀ ਹਾਂਜੀ ਤੇ ਇਹ ਸਾਰਾ ਆਪਾਂ ਇਕੱਠਾ ਹੀ ਪ੍ਰੋਜੈਕਟ ਕੀਤਾ ਸੀ ਕਿ ਪਹਿਲਾਂ ਆਪਾਂ ਇਸ ਸ਼ੈੱਡ ਬਣਾਇਆ ਸੀ ਫੇਰ ਲੈ ਕੇ ਆਏ ਸੀ ਕਿ ਪਹਿਲਾਂ ਸਾਰਾ ਵੀ ਇਕੱਠਾ ਹੀ ਜਿਵੇਂ ਉਹ ਤੁਸੀਂ ਬਣਾ ਰੱਖਿਆ ਉਹ ਪਹਿਲਾਂ ਇਹ ਸਾਰਾ ਬਾਈ ਹੋਰੇ ਆਏ ਜੀ ਆਪਣਾ ਬੁੱਟਰ ਹੂੰ ਉਹਨੇ ਪਹਿਲਾਂ ਆਪਣਾ ਸ਼ੈੱਡ ਬਣਾਇਆ ਠੀਕ ਆ ਸ਼ੈੱਡ ਬਣਾਇਆ ਇਹ ਸ਼ੈੱਡ ਸਾਡੇ ਉਰੇ ਨੇੜੇ ਤੇ ਹੈ ਨਹੀਂ ਕਿ ਮੈਂ ਵੀਡੀਓ ਦਿਖਾ ਦੇ ਬਾਈ ਦੀਆਂ ਬੁੱਟਰ ਦੀਆਂ ਹੂੰ ਤੇ ਉਹਨੂੰ ਫਿਰ ਮੈਂ ਉਹਦੇ ਮਾਗਰ ਪਿਆ ਰਿਹਾ 6 ਮਹੀਨੇ ਉਹ ਕਿੰਗੀ ਬਾੜੀ ਸੀ ਠੀਕ ਉਹਨਾਂ ਕਹੇ ਜਿਵੇਂ ਮਰਜ਼ੀ ਕਰ ਵੀਰਾ ਬਣ ਕੇ ਇਹਨੂੰ ਕਰਕੇ ਫਿਰ ਉਹ ਮੇਰਾ ਉਹ ਸ਼ੈੱਡ ਬਣਾ ਗਿਆ ਸ਼ੈੱਡ ਬਣਾ ਲਿਆ ਤੁਸੀਂ ਸ਼ੈੱਡ ਤੇ ਖਰਚਾ ਕਿੰਨਾ ਆ ਗਿਆ ਆਪਾਂ ਸ਼ੈੱਡ ਤੇ ਬਾਈ ਹੁਣ ਤੁਸੀਂ ਲਾ ਲਓ ਵੀ 3.5 ਲੱਖ ਦਾ ਤਾਂ ਰੋਹਾ ਆ ਗਿਆ 4 ਵਾਂਗੂ ਤੇ 2.5 ਲੱਖ ਰੁਪਏ ਬਾਈ ਦਾ ਦੀ ਬੁੱਟਰ ਦਾ ਤੇ 6 6 ਲੱਖ ਰੁਪਏ ਆ ਗਿਆ ਰੋਹਾ ਤੇ ਇੱਕ ਰੈੱਡ ਤੇ ਆ ਆਪਣਾ ਜਿਹੜਾ ਮਟੀਰੀਅਲ ਆ ਇਸ ਦਾ ਇਹ ਖੁਰਨੀ ਇਹ ਅੱਡਾ ਇਹ ਖੁਰਨੀ ਵਗੈਰਾ ਬਣਾਈ ਹੈ ਜਿਹੜੀ ਆਪਾਂ ਥੱਲੇ ਫਰਸ਼ ਲਾਈ ਹੈ ਇਹ ਅਲੱਗ ਤੋਂ ਹੈ ਇਹ ਲੱਗਾ ਹੈ ਬਾਈ ਇਹਦਾ ਕਿੰਨਾ ਖਰਚਾ ਆ ਗਿਆ ਇਹ ਯਾਰ ਹੁ ਬਈ ਕੱਲਾ ਕੱਲਾ ਜਿਆਦਾ ਟੋਟਲੀ ਆਪਣਾ 16 ਲੱਖ ਰੁਪਏ 16 ਤੋਂ 17 ਲੱਖ ਰੁਪਏ ਲੱਗ ਗਿਆ ਸਾਰਾ ਬਾਹਰ ਜਾਰੀ ਲੱਗ ਕੇ ਜਿਵੇਂ ਉਹ ਆਪਾਂ ਮੇਹ ਪਸ਼ੂਆਂ ਦੇ ਨਹਾਉਣ ਵਾਸਤੇ ਬਣਾਇਆ ਉਹ ਹਾਂ ਉਹ ਆਪਾਂ ਸੱਪੜ ਬਣਾਇਆ ਠੀਕ ਹੈ ਤੇ ਇੱਧਰ ਬਾਈ ਨੇ ਕਮਰੇ ਵੀ ਇਹ ਵੀ ਵਿੱਚ ਹੀ ਧਿਆ ਕਰ ਰਹੇ ਦੋ ਹਾਂਜੀ ਵੀਰੇ ਬੰਦੇ ਰੱਖਣ ਵਾਸਤੇ ਹਨਾ ਹਾਂ ਜੇ ਬੰਦਾ ਆਪਾਂ ਕੋਈ ਰੱਖਦੇ ਆ ਜੇ ਉਹਨਾਂ ਸਮੇਤ ਉਹਦਾ ਪਰਿਵਾਰ ਹੈ ਉਹ ਵੀਰੇ ਆਪਣੇ ਕੋਲੇ ਰਹਿ ਸਕਦਾ ਵੀ ਆਪਣੇ ਨਾਲ ਉਹਦਾ ਕੋਈ ਤਾਲਕਤ ਨਹੀਂ ਉਹਦਾ ਆਡਰ ਬੋਈ ਠੀਕ ਹੈ ਜੀ ਇਹ ਜਿਹੜਾ ਹੁਣ ਪਸ਼ੂ ਜਿਹੜੇ ਤੁਸੀਂ ਜਾਨਵਰ ਲੈ ਕੇ ਆਏ ਹੋ ਇਹ ਫਿਰ ਕਿੰਨੇ ਜਾਨਵਰ ਤੁਸੀਂ ਪਹਿਲੀ ਵਾਰ ਹੀ ਪਾਏ ਸੀਗੇ ਡੇਰੀ ਫਾਰਮ ਦੇ ਵਿੱਚ ਪਹਿਲੀ ਵਾਰ ਨੂੰ ਤਾਂ ਮੱਝਾਂ ਸਾਰੇ ਘਰ ਦੀ ਨਹੀਂਆਂ ਠੀਕ ਹੈ ਜੀ ਤੇ ਆਹ ਮੱਝ ਮੰਗਾਈ ਆ ਹਰਿਆਣੇ ਚੋਂ ਆਈ ਆ ਇਹ ਉਹ ਵੀ ਹਰਿਆਣੇ ਦੀ ਆ ਉਹ ਪਹਿਲਾਂ ਲੈ ਆਦੀ ਮੈਂ ਆ ਹੁਣ ਮੰਗਾਈ ਆ ਥੋੜੇ ਦਿਨ ਹੀ ਹੋਏ ਨੇ ਕੁਛ ਪੰਜ ਚਾਰ ਦਿਨ ਹੋਏ ਨੇ ਠੀਕ ਹੈ ਤੇ ਉਹਨੂੰ ਹੋ ਗਏ 3 ਮਹੀਨੇ ਮੰਗਾਈ ਨੂੰ ਆ ਆਪਣੇ ਘਰ ਦੀਆਂ ਨਹੀਂਆਂ ਹਾਂ ਹਾਂ ਤੇ ਇੱਕ ਪਸ਼ੂ ਸ਼ੁਰੂ ਤੋਂ ਪਾਏ ਕਿੰਨੇ ਸੀ ਤੁਸੀਂ ਕਹਿਣ ਦਾ ਮਤਲਬ ਵੀ ਜੇ ਕਿਸੇ ਨੇ ਡੇਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਹੋਵੇ ਤੋਂ ਯਾਰ ਜੇ ਕਿਸੇ ਨੇ ਸ਼ੁਰੂ ਕਰਨਾਗਾ ਤਾਂ ਪੰਜ ਕਮੱਜਾ ਹੁਣ ਹੂੰ ਸੋਈਆਂ ਹੋਈਆਂ ਸੋਈਆਂ ਹੋਈਆਂ ਨਾਲੇ ਤਾਂ ਤੇਰੀ ਕਬੀਲਦਾਰੀ ਚੱਲੂਗੀ ਹਾਂਜੀ ਨਾਲੇ ਤੈਨੂੰ ਆਪ ਨੂੰ ਖੁੱਲਾ ਖਾਣ ਪੀਣ ਨੂੰ ਹੂੰ ਦੁੱਧ ਰਿੜਕੋ ਦਾ ਲੱਸੀ ਪਿਓ ਆਪਣੀ ਦਹੀਂ ਮੱਖਣੀ ਖਾਓ ਸਹੀ ਹੈ ਜੀ ਉਹ ਖਾਓ ਨਾਲੇ ਤੇਰਾ ਇਹ ਪੰਜ ਮੱਜਾ ਇਹ ਸੋਈਆਂ ਨੇ ਨਾਲੇ ਤੇਰੀ ਘਰ ਦੀ ਕਬੀਲਦਾਰੀ ਚਲਾਉਣੀ ਹੈ ਵੀ ਪੰਜ ਮਹੀਆਂ ਤੋਂ ਆਪਾਂ ਕੰਮ ਸ਼ੁਰੂ ਕਰ ਗਏ। ਯਾਰ ਮੈਂ ਤੇ ਪੰਜਾਬੀ ਜੀ ਦੱਸਾਂ ਜ਼ਿਮੀਂਦਾਰ ਕੋਲ ਕਿਹੜਾ ਕੋਈ ਯਾਰ ਉਹ ਨੌਕਰੀ ਤੇ ਹੁੰਦਾ ਹੈ। ਉਹਦਾ ਖੇਤੀ ਨਾਲਾ ਖੇਤੀ ਹੁਣ ਪਹਿਲਾਂ 6 ਮਹੀਨੇ ਪੈਸੇ ਖੜਿਆ ਆਉਂਦੇ ਆ। ਬਾਹਰ ਤੋਂ ਫਿਰ ਇਕੱਠੇ ਕਰਦੇ। ਫਿਰ ਇਕੱਠੇ ਕਰਦੇ। ਉਹ ਲੋ ਲੋ ਜੀ ਰਹਿੰਦੀ ਆ। ਰੱਬ ਦਾ ਕੋਈ ਭਰੋਸਾ ਨਹੀਂ ਮੌਸਮ ਦਾ। ਉਹ ਦੇਖੋ ਜੀ ਉਹ ਉਹਦੀ ਉਹਦੇ ਹੱਥ ਆ ਗੱਲ। ਵੀ ਉਸ ਗੱਲ ਵਾਂਗੂ ਵੀ ਐ ਇਹ ਸਾਈਡ ਬਿਜ਼ਨਸ ਆ। ਇਹ ਘਰੇ ਕੋਈ ਮਾੜੀ-ਮੋਟੀ ਕਬੀਲਦਾਰ ਦੇ ਜਵਾਕਾਂ ਦੀ ਮਾੜਾ-ਵੋਟਾ ਕਤਾਬ ਦਮੋਣੀਆਂ ਵਾਲਾ ਕੋਈ ਔਰਾ-ਔਰਾ ਜਾਣਾ ਕਬੀਲਦਾਰੀ ਹੁੰਦੀ ਹੈ ਜ਼ਿਮੀਂਦਾਰ ਗੱਲਾਂ ਆਪਾਂ ਡੇਰੀ ਫਾਰਮ ਕਹਿ ਨਹੀਂ ਦਿੰਦਾ ਨਾ ਹੂੰ 3 ਵਜੇ ਉੱਠਦਾ ਹੂੰ ਸਵੇਰੇ 3 ਵਜੇ ਉੱਠ ਕੇ ਤਿੰਨ ਤਿੰਨ ਘੰਟੇ ਸਵੇਰੇ ਲੱਗਦੇ ਨੇ ਤਿੰਨ ਕ ਸ਼ਾਮ ਨੂੰ ਲੱਗਦੇ ਠੀਕ ਖੇਚੜਾ ਜ਼ਰੂਰ ਹੈਗੀ ਠੀਕ ਵੀ ਜੇ ਜੇ ਯਾਰ ਜਿੰਨੇ ਤੂੰ ਮੈਨੂੰ 3 ਵਜੇ ਉੱਠਦਾ ਤਿੰਨ ਤਿੰਨ ਵਜੇ ਉੱਠਦੇ ਨਹੀਂ ਪੈਸੇ ਤੇਰੇ ਆਉਂਦੇ ਆ ਆਉਂਦੇ ਆ ਠੀਕ ਆ ਜੇ ਹਾਂ ਤੇ ਪੰਜ ਮਹੀਨਿਆਂ ਤੋਂ ਆਪਾਂ ਜਿਵੇਂ ਕੰਮ ਕਹਿੰਦੇ ਆ ਸ਼ੁਰੂ ਕਰ ਸਕਦਾ ਹਨਾ ਤੇ ਬਾਈ ਫਿਰ ਦੁੱਧ ਕਿੰਨਾ ਕੁ ਪਾ ਦਿੰਨੇ ਆ ਤੇ ਇਨਕਮ ਦਾ ਸੋਰਸ ਕਿਵੇਂ ਹੁੰਦਾ ਕਿੰਨੀ ਕੁ ਵੀ ਦੁੱਧ ਕਿੰਨੇ ਦਾ ਪਾਉਣਾ ਸੇਵਿੰਗ ਕਿੰਨੀ ਕੁ ਹੋ ਜਾਂਦੀ ਆ ਜੇ ਮੈਂ ਯਾਰ ਪੰਜਾਬੀ ਜੀ ਦੱਸਦਾ ਮੈਨੂੰ ਗੱਲ ਇੱਕ ਜਿਵੇਂ ਇੱਕ ਮੱਝ ਥੱਲੇ 12 ਲੀਟਰ ਦੁੱਧ ਆ ਠੀਕ ਆ 6 ਲੀਟਰ ਇਹਨੇ ਪੈਸੇ ਖਾਣੇ ਨੇ ਆਪਦੇ 6 ਲੀਟਰ ਤੈਨੂੰ ਬਚਦਾ ਠੀਕ ਆ ਅੱਧੋ ਅੱਧੋ ਹੋ ਜਾਂਦਾ ਅੱਧੋ ਅੱਧੋ ਹੋ ਜਾਂਦਾ ਬਸ ਠੀਕ ਆ ਚੱਲ ਲਾਲਾ ਅੱਧਾ ਨੇ ਲਾ ਵੀ 100 ਤੋਂ 40% ਲਾਲਾ ਵੀ 60% ਪਸ਼ ਆ ਖਾ ਜਾਂਦਾ ਵੀ ਬਾਈ ਦੇ ਕਹਿਣ ਦਾ ਮਤਲਬ ਹੈ ਵੀ ਜੇ 100 ਰੁਪਏ ਆਪਾਂ ਕਮਾਉਣੇ ਹਨ ਵਿੱਚੋਂ ਵੀ 40 ਰੁਪਏ 40 ਬਚਦੇ ਨੇ 60 ਰੁਪਏ ਖਰਚਾ ਆ ਜਾਂਦਾ 40 ਰੁਪਏ ਆਪਾਂ ਨੂੰ ਬਚ ਜਾਂਦੇ ਆ ਵੀ ਪਸ਼ੂ ਭਾਵੇਂ ਆਪਾਂ ਕਿੰਨੇ ਹੀ ਪਾਲ ਗਏ ਪਰ ਜੇ ਕੰਮ ਸ਼ੁਰੂ ਕਰਨਾ ਹੋਵੇ ਵੀ ਘੱਟੋ ਘਾਟ ਆਪਾਂ 5 ਪਸ਼ੂਆਂ ਤੋਂ ਕਰ ਸਕਦੇ ਆ ਹਨਾ ਇਹ ਵੀ ਨਹੀਂ ਹੈਗਾ ਬਾਈ ਵੀ ਹੁਣ ਜੇ ਆਪਾਂ ਡੇਰੀ ਫਾਰਮ ਵਾਲਾ ਵੀ ਦੋ ਬੰਦੇ ਰੱਖ ਲੈ ਆਪਾਂ ਨੂੰ ਜਾਣ ਦੀ ਲੋੜ ਨਹੀਂ ਨਾ ਵੀ ਆਪ ਨੂੰ ਵਿੱਚ ਵੜਨਾ ਪੈਣਾ ਪੜਨਾ ਪਊ ਵੀਰੇ ਵੜਨਾ ਪਊ ਠੀਕ ਹੈ ਵੀ ਤਯਰਬਾ ਫੇਰ ਹੀ ਹੋਣਾ ਨੌਲੇਜ ਵੀ ਆਪਣੀ ਫੇਰ ਹੀ ਵਧਣੀ ਹੈ ਜੇ ਆਪਾਂ ਅੰਦਰ ਬੈਠੇ ਰਵਾਂਗੇ ਕੋਈ ਕੰਮ ਫਿਰ ਤਾਂ ਖਰਾਬ ਹੋਣ ਲੱਗ ਜਾਣਾ ਹੈ ਨਾ ਬਾਈ ਆਪਾਂ ਲਗਭਗ ਗੱਲਾਂ ਕਰ ਲਈਆਂ ਹਨਾ ਹੁਣ ਜਿਵੇਂ ਆਹ ਖੁਰਨੀ ਬਣਾਈ ਆਪਾਂ ਇਹ ਕਿਵੇਂ ਆਪਣੇ ਦਿਮਾਗ ਚ ਆਈਡਿਆ ਆਇਆ ਵੀ ਤੁਸੀਂ ਢਾਲੂ ਵੀ ਰੱਖੀਏ ਥੋੜੀ ਜੀ ਕਈਆਂ ਦੇ ਮੈਂ ਦੇਖਿਆ ਸਿੱਧੀ ਹੁੰਦੀ ਹੈ ਤੇ ਇਹਦੀ ਜਿਹੜੀ ਵਿਚਾਲੜੀ ਆਹ ਦਿਖਾਈ ਬਈ ਸਾਰਾ ਵੀ ਇਹਦੇ ਵਿਚਾਲੇ ਜਿਹੜਾ ਆਪਾਂ ਗੈਪ ਰੱਖਿਆ ਦੂਰੀ ਰੱਖੀਏ ਇਹ ਕਿੰਨੀ ਕੁ ਰੱਖਣੀ ਚਾਹੀਦੀ ਹੈ ਇਹ ਜਰ ਵੀ ਛਾਥੋਂ ਥੋੜਾ ਜਿਹਾ ਵੱਧ ਰੱਖਿਆ ਗਿਆ ਥੋਂ ਉਹ ਥੋੜਾ ਵੱਧ ਰੱਖਿਆ ਗਿਆ ਇਹ ਹੂੰ ਇਹ ਅਸੀਂ 12 ਫੁੱਟ ਕਰਤਾ 10 ਚਾਹੀਦਾ ਠੀਕ ਹੈ 10 ਫੁੱਟ ਚਾਹੀਦਾ 2 ਫੁੱਟ ਦੇ ਖੁੱਲ੍ਹਿਆ ਹੋ ਗਿਆ ਹੂੰ 4 ਫੁੱਟ ਰਿਆ 6 ਫੁੱਟ ਦਾ ਰੱਖ ਲੋ ਰਸਤਾ ਸਦਾ ਹੁਣ ਆਇਆ ਵੀ ਬਈ ਹੁਣ ਬੰਦਾ ਜੇ ਡੰਗਰ ਵੱਧਦੇ ਨੇ ਟੋਕਰਾਂ ਨਾਲ ਕਿੰਨਾ ਕੁ ਟਾਈਮ ਕੱਥ ਪਾਊਗਾ ਇਹ ਰੋਂ ਅਸੀਂ ਚੜਦਾ ਕਰਿਆ ਸਾਡੇ ਪੰਜਾਬੀ ਜੀ ਕਹਿੰਦੇ ਫੀਟਰ ਰੇੜਾ ਫਿੱਟਰ ਜਿਹੜਾ ਚੜ ਜਾਂਦਾ ਬਾਈ ਉਹ ਉੱਥੋਂ ਫਿੱਟਰ ਚਾੜ ਲਓ ਚਾਹੇ ਲੋਡਰ ਐਂ ਚਾੜ ਕੇ ਨਹੀਂ ਫਿੱਟਰ ਜਿਹੜਾ ਹੀ ਕਹਿੰਦੇ ਆ ਬਾਈ ਆਹ ਉਧਰ ਦੀ ਉੱਤਰ ਜੂਗਾ ਉਧਰ ਦੀ ਉੱਤਰ ਜੂ ਬਾਈ ਕਹਿੰਦਾ ਪੱਠੇ ਉਹਦੇ ਵਿੱਚ ਲੱਦ ਕੇ ਲਿਆਉਣੇ ਆ ਆਪਾਂ ਤੇ ਸਿੱਧਾ ਚੱਲੇ ਜਾਂਦਾ ਐਦੋਆ ਉਰੇ ਲਾਹੋ ਠੀਕ ਐ ਲਾ ਇੱਕ ਉਰੇ ਲਾ ਕੇ ਉਸਦੋਆ ਦਾ ਫੋੜਾ ਪਿਆ ਵੱਡਾ ਚੱਬਰ ਕੱਤਾ ਕਹਿ ਲਓ ਬਸ ਉਸਦੋਆ ਦਾ ਡੰਗਰਾ ਪੂਰੇ ਕਰ ਦਿਓ ਤੇ ਬਾਈ ਜਿਹੜੀਆਂ ਆਹ ਲਾਈਆਂ ਆਪਾਂ ਪਾਈਪਾਂ ਇਹ ਕਿੰਨੇ ਕਿੰਨੇ ਇਹਨਾਂ ਦੇ ਵਿੱਚ ਇਹ ਇਹ ਵੀ ਮੈਥੋਂ ਜ਼ਿਆਦਾ ਰੱਖੀ ਗਈ ਇਹ ਜ਼ਿਆਦਾ ਰੱਖੀ ਇਹ 1.5 ਫੁੱਟ ਤੇ ਰੱਖੇ ਇਹ ਮੈਂ ਰੱਖੇ ਰ ਕਈ ਵਾਰ ਮੈਂ ਕੋਈ ਮ ਸੰਗਸੂ ਚੌੜਾ ਨੇ ਕਿਹਦੇ ਬਾਏ ਇਹ ਗਾਇਨ ਤਾਂ ਸਵਾ ਕ ਫੁੱਟ ਚਾਹੀਦਾ ਗਾਇਨ ਨੂੰ ਸਵਾ ਕ ਫੁੱਟ ਗਾਇਨ ਨੂੰ ਸਵਾ ਫੁੱਟ ਸਵਾ ਕ ਫੁੱਟ ਰੱਖ ਲਓ ਮੱਝ ਨੂੰ ਡੇਢ ਕ ਫੁੱਟ ਦਾ ਰੱਖ ਲਓ ਇਹ ਵੀ ਇਥੇ ਥੋੜਾ ਜਿਆਦਾ ਰੱਖਿਆ ਗਿਆ ਕਿ ਹੌਲੀ ਹੌਲੀ ਪ੍ਰੈਕਟੀਕਲ ਕਰਾਂਗੇ ਆ ਦੂਦ ਦੂਦ ਵਾਰ ਆਪਾਂ ਬਟਰ ਸ਼ਾਪ ਨੂੰ ਬੁਲਾਵਾਂਗੇ ਇਹ ਸੈੱਟ ਆਪਾਂ ਹੋਰ ਵੀ ਨਹੀਂ ਬਾਈ ਮੈਨੂੰ ਤੁਹਾਡੀ ਨਾ ਇੱਕ ਗੱਲ ਬਹੁਤ ਵਧੀਆ ਲੱਗੀ ਕਈ ਬੰਦੇ ਹੁੰਦੇ ਹਨਾ ਜਿਵੇਂ ਤੁਸੀਂ ਆਖਿਆ ਵੀ ਆਪਾਂ ਆ ਜਿਵੇਂ ਦਿਖਾਈ ਬਾਈ ਜਿਵੇਂ ਕਹਿੰਦੇ ਵੀ ਆਪਾਂ ਆ ਰੱਖ ਦੀ ਜੀ ਅਸੀਂ ਤਾਂ ਇੰਨੀ ਰੱਖਾਂਗੇ ਤੁਸੀਂ ਉਹ ਗੱਲਾਂ ਕਵਰ ਕਰੀ ਜਾਂਦੇ ਹੋ ਹਨਾ ਵੀ ਸਾਥੋਂ ਭਾਈ ਗੱਲ ਵੀ ਗਲਤ ਨਹੀਂ ਆਪਾਂ ਕਹਿੰਦੇ ਜਿਆਦਾ ਰੱਖੀ ਗਈ ਜਿਵੇਂ ਇਹਦੇ ਵਿੱਚ ਤੁਸੀਂ ਗੈਪ ਕਿਹਾ ਵੀ ਇਹ ਵੀ ਥੋੜਾ ਜਿਹਾ ਘੱਟ ਹੁੰਦਾ ਹਨਾ ਕਿ ਤੁਸੀਂ ਥੋੜਾ ਜਿਹਾ ਜਿਆਦਾ ਰੱਖਿਆ ਗਿਆ ਇਹ ਹੋਰ ਹੈ ਬਾਈ ਹੁਣ ਆਪਾਂ ਉਹਨੂੰ ਬੁਲਾਵਾਂਗੇ ਬੁੱਟਰ ਨੂੰ ਆਪਾਂ ਇਹ ਹੋਰ ਵੱਡਾ ਕਰਨਾ ਹੈ ਹਾਲੇ ਯਾਰ ਪਤਾ ਕੀ ਹੈ ਬਾਈ ਸਟੈਪ ਬਾਈ ਸਟੈਪ ਨਾਲਜ ਆਉਂਦੀ ਹੈ ਹੁਣ ਸਾਨੂੰ ਉਹ ਤੋਂ ਆਇਆ ਦੀ ਵੀ ਜਗਾ ਆਪਾਂ ਵੱਧ ਛੱਡ ਲਈ ਹੁਣ ਐਂ ਲੱਗਦਾ ਵੀ ਜਗਾ ਪਰੋਂ ਘੱਟ ਰਹਿ ਗਈ ਘੱਟ ਰਹਿ ਗਈ ਇਹ ਗੱਲ ਆਪਾਂ ਸ਼ੁਰੂ ਚ ਕਹੀ ਸੀ ਵੀ ਜੇ ਆਪਾਂ ਕੰਮ ਕਰਨਾ ਹੈ ਨਾ ਆਪਾਂ ਨੂੰ ਕੰਮ ਦੇ ਵਿੱਚ ਵੜਨਾ ਪੈਣਾ ਤੇ ਉਹ ਬਾਈ ਨਾਲ ਨਾਲ ਹੀ ਤਜਰਬਾ ਆਪਣੇ ਨਾਲ ਸ਼ੇਅਰ ਵੀ ਕਰੀ ਜਾਂਦਾ ਵੀ ਸਾਥੋਂ ਆਹ ਕੰਮ ਐਂ ਕਰਨਾ ਥੋੜਾ ਜਿਹਾ ਐਂ ਹੋ ਗਿਆ ਨਾ ਵੀ ਜਿਵੇਂ ਜਿਵੇਂ ਆਪਾਂ ਕੰਮ ਕਰਾਂਗੇ ਨਾ ਓਵੇਂ ਸਿੱਖਣ ਨੂੰ ਆਪਾਂ ਨੂੰ ਮਿਲੂਗਾ ਤੇ ਬਾਈ ਉਧਰ ਨਿਗਾ ਮਰਾਦੇ ਉਹ ਫਿਰ ਛੱਪੜ ਵੀ ਆਪਾਂ ਸਪੈਸ਼ਲ ਪੱਕਾ ਹੀ ਕਰਤਾ ਹੈ ਮੱਜਾਂ ਪੱਕਾਗਾ ਮੱਜਾਂ ਵਾਸਤੇ ਉਧਰੋਂ ਮੋਟਰ ਦਾ ਪਾਣੀ ਤਾਜ਼ਾ ਡਿੱਗਦਾ ਹੈ ਉਧਰ ਦੀ ਨਿਕਲ ਹੀ ਜਾਂ ਠੀਕ ਹੈ ਤੇ ਭਾਈ ਇਹ ਛੱਡ ਦੇ ਵਿੱਚ ਆਪਣੇ ਜਾਨਵਰ ਕਿੰਨੇ ਕੁ ਫਿਰ ਖੜ ਜਾਂਦੇ ਆ ਜਾਨਵਰ ਇਹ ਆਪਾਂ ਦਾ ਕਰਿਆਦਾ ਹੈਗਾ ਵੀ 60 70 ਪਸ਼ੂਆਂ ਦਾ ਹੂੰ 70 ਕੁ ਪਸ਼ੂਆਂ ਦਾ ਹੈਗਾ ਇਹੇ ਆਪਾਂ ਕਿਉਂ ਲਾਇਆ ਮਿਊਜ਼ਿਕ ਸਿਸਟਮ ਕਿਉਂ ਲਾਇਆ ਇਹ ਮਿਊਜ਼ਿਕ ਸਿਸਟਮ ਆਇਆ ਲਾਇਆ ਭਾਈ ਜਦੋਂ ਸਵੇਰੇ 3 ਵਜੇ ਉੱਠਦੇ ਆ ਉਦੋਂ ਜਪਜੀ ਸਾਹਿਬ ਲਾ ਦਿੰਦੇ ਆ ਠੀਕ ਹੈ ਫਿਰ ਦੁਪਹਿਰੇ ਆਪਾਂ ਕੀਰਤਨ ਲਾ ਦਿੰਦੇ ਆ ਹੂੰ ਤੇ ਜਦੋਂ ਸ਼ਾਮ ਨੂੰ ਧਾਰਾ ਕੱਢਣ ਲਾਵਾਂਗੇ ਉਦੋਂ ਰੈ ਰਸ ਲਾ ਦਾਂਗੇ ਉਦੋਂ ਰੈ ਰਸ ਲਾ ਲਓ ਵੀ ਆ ਵੀ ਤੁਸੀਂ ਬਖਾ ਭਾਈ ਇੱਕ ਵਾਰੀ ਹੇਰ ਦਿਖਾ ਬਾਈ ਨੇ ਕਿੱਡਾ ਸੋਹਣਾ ਕੰਮ ਕੀਤਾ ਕਹਿੰਦਾ ਵੀ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ ਆਪਣੇ ਡੇਰੀ ਫਾਰਮ ਦੇ ਵਿੱਚ ਹਾਂ ਉਂ ਵੀ ਬਾਈ ਤੁਸੀਂ ਉਹ ਧਰਮਾਹੌਲ ਵੇਖ ਲਓ ਇੱਧਰ ਪੂਰੇ ਜਾਨਵਰ ਕੁੱਕੜ ਕਾਕੜ ਪੂਰੇ ਫਿਰਦੇ ਆ ਪਰਲੇ ਪਾਸੇ ਛੱਪੜ ਬਣਾਇਆ ਛੱਪੜ ਦੇ ਵਿੱਚ ਵੀ ਬਤਕਾਂ ਫਿਰਦੀਆਂ ਉਹ ਵੀ ਆਪਾਂ ਤੁਹਾਨੂੰ ਜਾ ਕੇ ਦਿਖਾ ਦੇਣਾ ਤਰੀਆਂ ਫਿਰਦੀਆਂ ਕਹਿੰਦਾ ਮਤਲਬ ਇਹ ਆ ਵੀ ਜਿਹੜਾ ਮਾਹੌਲ ਚਾਹੀਦਾ ਹੁੰਦਾ ਨਾ ਆਪਣੇ ਜਾਨਵਰ ਨੂੰ ਖੁੱਲਾ ਸਟ੍ਰੈਸ ਫ੍ਰੀ ਵਾਲਾ ਉਹ ਇੱਥੇ ਬਾਈ ਨੇ ਤਾਰੀ ਭੁੱਲਰ ਨੇ ਬਾਈ ਨੇ ਕਰਿਆ ਹੋਇਆ ਤੇ ਬਾਈ ਸਰਪੰਚ ਵੀ ਆ ਪਿੰਡ ਦੇ ਹਨਾ ਮੈਨੂੰ ਇਹ ਗੱਲ ਪਹਿਲਾਂ ਪਤਾ ਪਤਾ ਨਹੀਂ ਸੀਗੀ ਤੇ ਬਾਕੀ ਬਾਈ ਫਾਰਮ ਚਾਰੇ ਹੁਣ ਚਾਰੇ ਪਾਸੇ ਫਾਰਮ ਵਿਖਾ ਦੇ ਇੱਕ ਵਾਰੀ ਬਾਉਂਡਰੀ ਵਾਲ ਤੋਂ ਲੈ ਕੇ ਤੇ ਬਾਈ ਜੇ ਪਸ਼ੂ ਪਾ ਕੇ ਸਾਰਾ ਡੇਰੀ ਫਾਰਮ ਦਾ ਖਰਚਾ ਫੇਰ ਕਿੰਨਾ ਕ ਆ ਗਿਆ ਹੁਣ ਇਨਵੈਸਟਮੈਂਟ ਕਹਿ ਲਈ ਆਪਾਂ ਕੋਈ ਕੰਮ ਸ਼ੁਰੂ ਕਰਦੇ ਆ ਇਹ ਮੱਝਾਂ ਦਾ ਘਰ ਦਿਆਂ ਦੀਆਂ ਜਿਹੜੇ ਦੋ ਮੱਝਾਂ ਇਹ ਮੰਗਾਈਆਂ ਤੇ ਅੱਡ ਉਹ ਤੋਂ ਬਿਨਾ ਆਪਣਾ ਹੋਰੇ 16 ਤੋਂ 17 ਲੱਖ ਰੁਪਏ ਲੱਗਿਆ ਮੱਝਾਂ ਤੋਂ ਬਿਨਾ ਮੱਝਾਂ ਤੋਂ ਬਿਨਾ ਮੱਝਾਂ ਤੋਂ ਬਿਨਾ 16-17 ਲੱਖ ਰੁਪਏ ਲੱਗ ਗਿਆ ਹਾਂ ਬਾਕੀ ਜੇ ਜਾਨਵਰਾਂ ਦਾ ਆਪਾਂ ਆਈਡੀਆ ਵੀ ਲੈ ਸਕਦੇ ਹਾਂ ਵੀ ਜਾਨਵਰ ਕਿੰਨੇ ਕ ਦੇ ਆਉਂਦੇ ਆ ਜੇ ਆਪਾਂ ਪੰਜ ਪਸੇ ਉਹ ਜੇ ਕਰਾਂ ਤੁਸੀਂ ਭਾਈ 7 ਲੱਖ ਦੀ ਆ ਮੱਝਾਂ ਦੀ ਆਪਣੀ ਛੋਟੀ ਹਾਂ ਤੇ 1.5 ਲੱਖ ਦੀ ਉਹ ਵੱਡੀ ਮੱਝ ਆਈ ਉਹ ਹਰਿਆਣੇ ਦੀ ਆ ਵੀ ਡੂੜ ਤੋਂ ਲੈ ਕੇ 7 ਲੱਖ ਕੋਈ 1.2 ਲੱਖ 2 ਲੱਖ ਦੇ ਵਿੱਚ ਵਿੱਚ ਜਾਨਵਰ ਆਪਣੇ ਆ ਜਾਂਦੇ ਆ ਉਹ ਤਾਂ ਜਾਨਵਰ ਦੇ ਹਿਸਾਬ ਨਾਲ ਹੁੰਦਾ ਹੈ ਨਾ ਤੇ ਲਓ ਜੀ ਆਪਾਂ ਲਗਭਗ ਸਾਰੀਆਂ ਗੱਲਾਂ ਬਾਈ ਨਾਲ ਕਰ ਲਈਆਂ ਕੋਈ ਗੱਲ ਰਹਿ ਵੀ ਜਾਂਦੀ ਹੈ ਉਹ ਤੁਸੀਂ ਬਾਕੀ ਹੋਰ ਵੀ ਆਰ ਹੋਰ ਵੀ ਛੋਟੀ ਕਹਿਣਾ ਮੈਂ ਵੀ ਜੇ मतलब छोटा ਕਿਸਾਨ ਆਗਾ ਉਹ ਦੋ ਮੱਜਾਂ ਲੈ ਕੇ ਆਪਣੀ ਫਰੀਡ ਗਾਹਾਂ ਵੀ ਤਿਆਰ ਕਰ ਸਕਦਾ ਇਹ ਤਾਂ ਹੈ ਨਹੀਂਗਾ ਬਾਈ ਵੀ ਆਪਾਂ ਰਾਤੋ ਰਾਤ ਜਮੀਰ ਹੋ ਜਾਾਂਗੇ ਤੇ ਨਹੀਂ ਆਏ ਹੋ ਸਕਦਾ ਵੀ ਆਪਾਂ ਇੱਕੇ ਦਮ 10 ਪਸ਼ੂ ਪਰ 20 ਪਸ਼ੂ ਲਿਆ ਕੇ ਸ਼ੁਰੂ ਕਰ ਲਗੇ ਹਣਾ ਇਹ ਤਾਂ ਹੌਲੀ ਹੌਲੀ ਸਟੈਪ ਵਾਈਜ਼ ਸੱਲੂਗਾ ਲਓ ਜੀ ਇਹ ਵੀਡੀਓ ਦੇ ਵਿੱਚ ਨਾ ਆਪਾਂ ਨੂੰ ਇੱਕ ਗੱਲ ਹੀ ਹਾਈਲਾਈਟ ਕਰੀ ਹੈ ਬਾਈ ਨੇ ਵੀ ਸਟੈਪ ਵਾਈਜ਼ ਚੱਲੋ ਇੱਕੇ ਦਮ ਕੰਮ ਨਾ ਕਰੋ ਪਹਿਲਾਂ ਉਹਦੀ ਨੌਲੇਜ ਲਓ ਕੰਮ ਦੇ ਵਿੱਚ ਆਓ ਸਿੱਖੋ ਦੇਖੋ ਡੇਰੀ ਫਾਰਮਾਂ 'ਚ ਤੁਸੀਂ ਜਾਓ ਵੀ ਦੇਖੋ ਟ੍ਰੇਨਿੰਗ ਲਓ ਹਨਾ ਫੇਰ ਇਹ ਕੰਮ ਕਰੋ ਬਾਕੀ ਆਪ ਕੰਮ ਕਰੋ ਬਸ ਤੇ ਇਹ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਆ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜਰੂਰ ਕਰਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਧੰਨਵਾਦ ਸਾਰਿਆਂ